ਜਸਪ੍ਰੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬਾਜ਼ਾਰ ਨਾਲੋਂ ਬਹੁਤ ਸਸਤਾ ਹੈ, ਸੰਸਥਾ ਵੱਲੋਂ ਚਲਾਇਆ ਗਿਆ, ਬਹੁਤ ਸੋਹਣੀ ਗੱਲ ਆ। ਸਾਫ ਸੁਥਰਾ ਖਾਣਾ ਮਿਲਦਾ ਹੈ, ਰੋਜ਼ ਖਾ ਕੇ ਜਾਂਦੇ ਹਾਂ। ਸਾਫ ਸੁਥਰਾ ਖਾਣਾ ਮਿਲਦਾ, ਰੋਜ਼ ਖਾ ਕੇ ਜਾਂਦੇ ਹਾਂ। ਗਲਾਸ ਭਾਂਡੇ ਸਾਫ ਮਿਲਦੇ ਆ, ਫਿਲਟਰ ਪਾਣੀ ਮਿਲਦਾ ਏ, ਬਹੁਤ ਵਧੀਆ ਚੰਗੀ ਗੱਲ ਆ ਜੀ।
ਕਿੰਨੇ ਰੁਪਏ ਦੀ ਥਾਲੀ 'ਚ ਕੀ ਕੀ ਮਿਲਦਾ?
ਦਸ ਰੁਪਈਏ ਥਾਲੀ, ਤਿੰਨ ਪ੍ਰਸ਼ਾਦੇ ਮਿਲਦੇ ਆ। ਬਹੁਤ ਸੋਹਣਾ ਵਧੀਆ ਮਤਲਬ ਕਿ ਚਲਾਇਆ ਗਿਆ ਏ, ਬਹੁਤ ਵਧੀਆ ਵਾ।
ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਖਾਣਾ ਸਰ। ਵੀ ਬਾਜ਼ਾਰ ਨਾਲੋਂ ਵੀ ਇਹ ਵੀ ਵਧੀਆ ਵੀ ਇੱਥੇ ਸਾਫ ਸੁਥਰਾ ਮਿਲਦਾ। ਵੀ ਇੱਥੇ ਹਰ ਚੀਜ਼, ਕੋਈ ਭਾਂਡੇ ਵੀ, ਗਲਾਸ ਵੀ ਸਾਰੇ ਐਂ ਵਧੀਆ ਮਾਂਜੇ, ਸਭ ਕੁਛ ਵਧੀਆ ਮਿਲਦਾ ਹੈ। ਬਾਜ਼ਾਰ ਨਾਲੋਂ ਹੈਗਾ ਵੀ ਸਸਤਾ ਹੈ, ਵਧੀਆ ਸਰ।
ਦਸ ਰੁਪਏ ਦੀ ਥਾਲੀ ਦਿੰਦੇ ਆ, ਬਹੁਤ ਵਧੀਆ ਵਾ। ਮਹਾਰਾਜ ਕੁਲਚਾ ਵੀ ਲੈਣ ਜਾਈਏ ਤੇ ਉਹ ਪੰਜਾਹ ਦਾ, ਵੱਖਰੀਆਂ ਵੱਖਰੀਆਂ ਵਰਾਇਟੀਆਂ ਦਿੰਦੇ। ਦਸਾਂ ਦੇ ਵਿੱਚ ਕੜ੍ਹੀ ਦਿੰਦੇ ਆ, ਚੌਲ ਦਿੰਦੇ ਆ, ਨਾਲ ਫੁਲਕੇ ਦਿੰਦੇ ਤਵੇ ਦੇ। ਬਹੁਤ ਵਧੀਆ। ਗਰੀਬਾਂ ਦੀ ਇਹ ਆ ਵੀ ਰੋਟੀ ਪਾਣੀ ਚੱਲਦਾ ਵਧੀਆ ਮਹਾਰਾਜ। ਗੁਰਦੁਆਰੇ ਵੀ ਖਾਂਦੇ ਰੋਜ਼ ਰੋਜ਼ ਚੰਗੇ ਨਹੀਂ ਲੱਗੀਦਾ, ਅਤੇ ਦੁਕਾਨ 'ਤੇ ਜਾਈਏ ਚਾਲੀਆਂ ਦਸਾਂ ਰੁਪਈਆਂ ਦਾ ਆਉਂਦਾ ਕੱਖ ਨਹੀਂ। ਦਸਾਂ ਰੁਪਈਆਂ ਦਾ ਤਾਂ ਕੋਈ ਕ ਇਕੱਲੇ ਛੋਲੇ ਨਹੀਂ ਦਿੰਦਾ। ਅਤੇ ਇਹ ਆ ਵੀ ਵਧੀਆ ਮਹਾਰਾਜ ਖਾਣਾ ਮਿਲੀ ਜਾਂਦਾ ਵਾ।
ਲੋਕਾਂ ਨੂੰ?
ਮੇਰਾ ਨਾਮ ਜੀ ਜੱਗਰ ਅਗਰਵਾਲ ਹੈ, ਨਿਕਨੇਮ ਮੇਰਾ ਲਿਟਲ ਤੋਂ ਜ਼ਿਆਦਾ ਲੋਕ ਜਾਣਦੇ ਆ। ਅਸੀਂ ਸੰਨ ਸਤਾਰਾਂ ਦੇ ਵਿੱਚ ਇਹ ਆਪਣੇ ਹਿਊਮਨ ਸਰਵਿਸ ਸੁਸਾਇਟੀ ਤੇ ਪਲੱਸ ਬਾਲ ਵਿਕਾਸ ਪਰਿਸ਼ਦ ਦੇ ਸਹਿਯੋਗ ਦੇ ਨਾਲ ਤੇ ਨਾਲ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਸਾਂਝੀ ਰਸੋਈ ਦਸ ਰੁਪਏ ਫੁਲਕਾ, ਯਾਨੀ ਕਿ ਲੋੜਵੰਦ ਵਿਅਕਤੀਆਂ ਨੂੰ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਜਿਹਦੇ ਵਿੱਚ ਇੱਕ ਸਬਜ਼ੀ ਤੇ ਤਿੰਨ ਚਪਾਤੀ, ਜੋ ਕਿ ਘਰੇਲੂ ਟਾਈਪ ਬਿਲਕੁਲ ਤੇ ਹਾਈਜੀਨਿਕ ਹੈਗੀ ਆ, ਸਾਫ ਸੁਥਰੀ, ਜਿਹੜਾ ਕਿ ਬਾਜ਼ਾਰ ਦੇ ਵਿੱਚ ਅਗਰ ਉਹ ਲੋੜਵੰਦ ਵਿਅਕਤੀ ਖਾਣ ਜਾਵੇ ਤੇ ਉਹਦੇ ਸ਼ਾਇਦ ਤੀਹ, ਚਾਲੀ, ਪੰਜਾਹ ਰੁਪਏ ਲੱਗਣ, ਜਿਹੜੀ ਕਿ ਇੱਥੇ ਅਸੀਂ ਬੜੀ ਵਧੀਆ ਸਾਫ ਸੁਥਰੀ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਤੇ ਇਹ ਸਾਡਾ ਉਪਰਾਲਾ ਕਾਫੀ ਚਿਰ ਤੋਂ ਚੱਲ ਰਿਹਾ ਹੈ ਔਰ ਬੜੇ ਲੋਕਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਚੱਲ ਰਿਹਾ ਹੈ, ਜਿਹਦੇ ਵਿੱਚ ਈਵਨ ਕਿ ਸਾਡਾ ਹੋਸਪਿਟਲ 'ਚ ਖੋਲ੍ਹਣ ਦਾ ਮਕਸਦ ਵੀ ਇਹ ਹੈਗਾ ਵੀ ਇੱਥੇ ਜਿਹੜੇ ਅਟੈਂਡੈਂਟ ਆਉਂਦੇ ਆ ਆਪਣੇ ਪੇਸ਼ੈਂਟ ਦੇ, ਉਹਨਾਂ ਨੂੰ ਵੀ ਇੱਥੋਂ ਫੂਡ ਵਧੀਆ ਪ੍ਰੋਵਾਈਡ ਹੋ ਜਾਂਦਾ ਵਾ ਤੇ ਉਹ ਆਪਣੇ ਜਿਹੜਾ ਪਿੰਡਾਂ ਤੋਂ ਆਏ ਹੁੰਦੇ ਲੋਕ ਤੇ ਉਹਨੂੰ ਬੜਾ ਈਜ਼ੀ ਅਵੇਲੇਬਲ ਹੋ ਜਾਂਦਾ ਹੈਗਾ। ਇਸ ਕਰਕੇ ਅਸੀਂ ਸਾਰਾ ਸਹਿਯੋਗ ਹੋਰ ਬੜਾ ਇਹਨੂੰ ਆਪਣਾ ਵਧੀਆ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਇਹ ਹੋਰ ਵਧੀਆ ਤਰੀਕੇ ਨਾਲ ਚੱਲੇ ਤੇ ਤਾਂ ਕਿ ਅਸੀਂ ਇਹਦਾ ਹੋਰ ਲੋਕਾਂ ਨੂੰ ਭਰਪੂਰ ਫਾਇਦਾ ਦੇ ਸਕੀਏ।
ਇਹ ਕਿਹੜੀ ਜਗ੍ਹਾ ਤੇ ਮੌਜੂਦ ਹੈ ਔਰ ਇਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਨੂੰ ਚਲਾਉਂਦੇ ਜੇ? ਟੋਕਨ ਸਿਸਟਮ ਹੈ, ਪੈਕਿੰਗ ਵੀ ਦਿੰਦੇ ਜੇ, ਕੀ ਕਰਦੇ ਹੋ?
ਅਸੀਂ ਪੈਕਿੰਗ ਨੂੰ ਪ੍ਰੈਫਰੈਂਸ ਘੱਟ ਦੇਈਦੀ ਆ। ਪਹਿਲੋਂ ਅਸੀਂ ਕਹੀਦਾ, ਸੋਚੀਦਾ ਵੀ ਪਹਿਲੋਂ ਜਿਹੜੇ ਇੱਥੇ ਲੋਕ ਆਉਣ ਲੋੜਵੰਦ, ਉਹ ਪਹਿਲੋਂ ਖਾਣ। ਅਗਰ ਕਿਸੇ ਦੇ ਬਜ਼ੁਰਗ ਕੋਈ ਘਰ ਹੈਗਾ ਜਿੱਥੇ ਨਹੀਂ ਬਣ ਪਾਉਂਦਾ ਜਾਂ ਕੋਈ ਐਸੀ ਚੀਜ਼ ਹੈਗੀ ਆ ਜਿਨ੍ਹਾਂ ਨੂੰ ਇਹ ਬਹੁਤ ਜ਼ਰੂਰਤ ਆ, ਫਿਰ ਅਸੀਂ ਉਹਨਾਂ ਨੂੰ ਪੈਕਿੰਗ ਵੀ ਕਰਕੇ ਦੇ ਦਿੱਤੀ ਜਾਂਦੀ ਆ।
ਕਿਹੜੀ ਜਗ੍ਹਾ ਤੇ ਮੌਜੂਦ ਹੈ ਇਹ?
ਇਹ ਆਪਣੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਆ ਜੀ, ਔਰ ਇਹ ਪਹਿਲੋਂ ਸਤਾਰਾਂ ਵਿੱਚ ਸਰਕਾਰ ਦੇ ਉਪਰਾਲੇ ਸੀਗੇ ਜਿਹੜੇ ਕਿ ਆਪਣੇ ਰੈੱਡ ਕਰਾਸ ਸੁਸਾਇਟੀ ਨੇ ਸ਼ੁਰੂ ਕੀਤੇ ਸੀ, ਪਰ ਉਹਨਾਂ ਨੇ ਫਿਰ ਮੁੜ ਕੇ ਸਾਡੀ ਸੁਸਾਇਟੀਆਂ ਨੂੰ ਦੇਖ ਕੇ ਵੀ ਇਹ ਹੋਰ ਵਧੀਆ ਚਲਾਉਣਗੇ ਤੇ ਉਹਨਾਂ ਨੇ ਸਾਨੂੰ ਸੌਂਪ ਦਿੱਤੀ ਹੈਗੀ ਹੈ।
ਕੀ ਅਪੀਲ ਕਰਨੀ ਚਾਹੁੰਦੇ ਹੋ ਜਿਹੜੇ ਆਮ ਲੋਕਾਂ ਨੂੰ, ਲੋੜਵੰਦ ਲੋਕਾਂ ਨੂੰ?
ਸਾਡੀ ਇਹੀ ਅਪੀਲ ਆ, ਇੱਕ ਤੇ ਥੋੜ੍ਹੀ ਜਿਹੀ ਇੱਥੇ ਸਾਨੂੰ ਸ- ਆਪਣੇ ਜਿਹੜੇ ਲੋਕ ਆ ਰਹੇ ਆ, ਇਹਨਾਂ ਲਈ ਕੋਈ ਹੋਰ ਸਰਕਾਰ ਸਾਨੂੰ ਸੁਵਿਧਾ ਪ੍ਰਾਪਤ ਕਰਾ ਦੇਵੇ ਤਾਂ ਕਿ ਬੈਠਣ ਦਾ ਹੋਰ ਵਧੀਆ ਅਰੇਂਜਮੈਂਟ ਹੋ ਜਾਏ ਜਾਂ ਉਹਨਾਂ ਨੂੰ ਹੋਰ ਥੋੜ੍ਹੀ ਜਿਹੀ ਫੈਸਿਲਿਟੀ ਚੰਗੀਆਂ ਮਿਲ ਜਾਣ, ਜਿਹਦੇ ਕਰਕੇ ਅਸੀਂ ਹੋਰ ਵਧੀਆ ਤਰੀਕੇ ਨਾਲ ਇਹਨੂੰ ਚਲਾ ਸਕੀਏ।